ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬਦੇਸ਼ਾ, ਤਹਿਸੀਲ ਤੇ ਜ਼ਿਲ੍ਹਾ ਮਲੇਰਕੋਟਲਾ। ਇੱਕ ਤਾਂ ਦਿਖਾਵਾਂਗੇ ਤੋਹਫਾ ayershyer ਦਾ ਤੇ ਚਾਰ ਦਿਖਾਵਾਂਗੇ ਸੱਜਣੋ ਜਰਸੀ। ਦੋ ਗਾਵਾਂ ਤਾਜ਼ੀਆਂ ਸੂਈਆਂ ਨੇ ਤੇ ਤਿੰਨ ਹੈਗੀਆਂ ਨੇ ਗੱਬਣਾ। ਰਿਕਾਰਡ ਸਾਰੀਆਂ ਦੀ ਚੰਗਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ, ਰੇਟ ਸਾਰੀਆਂ ਦਾ ਵੀਡੀਓ 'ਚ ਕਰਾ ਦਾਂਗੇ। ਕੱਲੀ ਕੱਲੀ ਖੋਲ ਕੇ ਤੋਰ ਕੇ ਕੱਲੀ ਕੱਲੀ ਦੀ ਡਿਟੇਲ ਹਰੇਕ ਪੱਖ ਤੋਂ ਜਾਣਕਾਰੀ ਲੈ ਕੇ ਦੇ ਦੂੰਗਾ। ਆਜੋ ਜੀ, ਹੋਰ ਕੀ ਹਾਲ ਆ ਜੀ?
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੜ੍ਹਦੀ ਕਲਾ ਜੀ?
ਹਾਂ, ਚੜ੍ਹਦੀ ਕਲਾ ਜੀ।
ਕਿਵੇਂ ਚੱਲਦਾ ਕੰਮ?
ਹਾਂ, ਵਧੀਆ ਜੀ, ਕਿਰਪਾ ਮਾਲਕ ਦੀ ਜੀ।
ਕੰਮ ਬਾਈ ਕਹਿੰਦਾ ਚੱਲਦਾ ਲੋਟ, ਤੇ ਬਾਕੀ ਪਸ਼ੂ ਵੀ ਸਾਫ ਸੁਥਰੇ ਆ ਗਏ ਬਿਲਕੁਲ ਜੇ ਗੱਲ ਕਰ ਲਈਏ।
ਹਾਂ ਹਾਂ, ਸਾਫ ਸੁਥਰੇ ਜਮਾਂ ਜੀ, ਰਿਕਾਰਡ ਵਾਲੇ ਨੇ ਸਾਰੇ ਜੀ।
ਹਾਂ, ਇੱਕ ਬੱਚੀ ਹੈਗੀ ਆ ਛੋਟੇ ਰੇਟ ਦੀ ਕਰੀਏ, ਇਧਰਲੇ ਬੰਨੇ ਵੀ ਮਾਰਦੇ ਕੈਮਰਾ। ਇਹ ਸੂਣ ਚ ਕੱਢਦੀ ਆ, ਮੇਰਾ ਖਿਆਲ ਆ ਵੀ 10 ਦਿਨਾਂ ਤੋਂ ਪਲੱਸ, 2-4 ਦਿਨ ਪਲੱਸ ਕੱਢ ਸਕਦੀ ਆ।
ਹਾਂਜੀ ਹਾਂਜੀ, ਹਾਂ ਕੱਢ ਸਕਦੀ ਹੈ ਜੀ, ਕਿਉਂਕਿ ਹੁਣ ਸਾਨੂੰ ਸਾਡੇ ਕੋਲ ਆਪਣੇ ਕੋਲ ਆਉਂਦੀਆਂ ਨੇ।
ਠੀਕ ਆ ਗੱਲ।
ਹਾਂ, 2-4 ਦਿਨ ਉੱਤੇ ਵੀ ਲੈ ਸਕਦੀ ਹੈ, ਟੈਂਪੂ ਚੜ੍ਹ ਕੇ ਪਹਿਲਾਂ ਵੀ ਸੂਟ।
ਪਰ ਜਿਵੇਂ ਬਾਈ ਨੇ ਦੱਸਿਆ ਵੀ ਐਪ 'ਚ ਸਰਚ ਕਰਿਆ, ਸੀਮਨ ਇਹਦੇ ਬਹੁਤ ਚੰਗਾ ਲੱਗਿਆ। ਤੇ ਹੁਣ ਸ਼ੁਰੂਆਤ ਇੱਥੋਂ ਕਰਦੀ ਆ ਬਾਈ ਫਿਰ ayershyer ਤੋਂ।
ਹਾਂ, ਇੱਥੋਂ ਕਰਦੇ। ਹਾਂਜੀ,
ਤੋਰ ਚੋਬਰਾ ਖੋਲ ਕੇ ਆ ਜਾ, ਤੋਰ ਖੋਲ ਕੇ। ਸੂਆ ਕਿਹੜਾ ਬਾਈ ਇਹਦਾ?
ਇਹ ਪਲੂਣ ਹੈ ਜੀ ਇਹ।
ਪਹਿਲਾ ਸੂਆ।
ਹਾਂਜੀ ਹਾਂਜੀ ਹਾਂਜੀ
ਸੂਆ ਆ ਗਿਆ ਪਹਿਲਾ, ਕੰਪਨੀ ਆ ਗਈ ayershyer। ਕੱਦ ਵੱਡਾ ਆ ਗਿਆ ਫੁੱਲ ਵੱਡਾ, ਲੰਬੀ ਵੀ ਫੁੱਲ ਆ, ਕੱਦ ਵੀ ਸੋਹਣਾ, ਥਣ ਦਾ ਸਾਈਜ਼ ਵੀ ਬਾ ਕਮਾਲ ਆ।
ਹਾਂਜੀ
ਕੂੰਜ ਵਰਗੀ ਬੱਚੀ ਕਹਿ ਸਕਦੇ ਆ ਬਾਈ ਇਹਨੂੰ।
ਹਾਂਜੀ ਹਾਂਜੀ, ਕੂੰਜ ਵਰਗੀ ਹੈ ਵੀ, ਕੂੰਜ ਖੜਦੀ ਵੀ ਘੋੜੇ ਵਾਂਗੂ ਹੈ ਜੀ, ਜਿਵੇਂ ਘੋੜਾ ਖੜਦਾ ਹੁੰਦਾ ਪੂਰਾ ਹੈ।
ਠੀਕ ਹੈ। ਦੰਦਾਂ 'ਚ ਕਿਵੇਂ ਆ ਬਾਈ?
ਤੇ ਦੰਦਾਂ 6 ਦੰਦ ਆ ਜੀ ਇਹ।
ਦੰਦਾਂ 'ਚ 6 ਦੰਦ। ਕਿੰਨੇ ਕੁ ਦਿਨ ਪੈਂਡਿੰਗ ਨੇ?
ਬਾਹ 5-4 ਦਿਨ ਲੈ ਜੂ ਜੀ ਉਹ, ਹੋਰ 5-6 ਦਿਨ।
ਨੇੜਿਓਂ ਫੜ ਕੇ ਤੋਰ ਦੇ ਬਾਈ,
ਲਾਗੇ ਫੜ ਲੈ, ਲਾਗੇ ਲਾਗੇ ਲਾਗੇ।
ਨੇੜਿਓਂ ਫੜ ਲਾ। ਬਾਈ ਕਹਿੰਦਾ ਕੇਰਾਂ ਹੋਰ ਕਮਾ ਦੇ, ਨੇੜਿਓਂ ਫੜ ਕੇ ਤੋਰ ਦੇ।
ਹਾਂ
ਆ ਲੈ, ਬੋਚ ਕੇ ਬੋਚ ਕੇ।
ਹਾਂ
ਦਿਨ ਬਾਈ ਕਹਿੰਦਾ ਕੱਢ ਦੂ, 5-7 ਦਿਨ ਕੱਢ ਦੂ।
ਹਾਂਜੀ, ਕੱਢ ਦੂ ਕੱਢ ਦੂ। ਹਾਂਜੀ,
ਪਰ ਥਣ ਦਾ ਸਾਈਜ਼ ਆ ਜਿਹੜਾ, ਸਾਈਜ਼ ਇਹਨੂੰ ਸੱਜਣੋਂ ਮੱਝਾਂ ਨਾਲ ਦਾ ਹੀ ਲੱਗਿਆ ਬਾਈ, ਹਨਾ?
ਮੱਝਾਂ ਨਾਲ ਦੀ ਲੱਗਾ ਹੈ ਜੀ।
ਜਿਵੇਂ ਵਪਾਰੀ ਦਾ ਚੇਪਾ ਲਾ ਕੇ ਦੱਸ ਦਿੰਦਾ। ਚਵਾਈ ਦੀ ਕਿਵੇਂ ਨਿਕਲੂਗੀ ਇਹ?
ਹਾਂ, ਚਵਾਈ ਦੀ ਪੂਰੀ ਮੋਟੀ ਜੀ, ਫੁੱਲ ਪੂਰੀ।
ਤੇ ਆਰਡਰ ਰੱਖੂ ਨਾਲ ਲੱਗਮਾ ਫਿਕਸ।
ਹਾਂ, ਫਿਕਸ ਪੂਰਾ ਜੀ।
ਇੱਕ ਗੱਲ ਹੋਰ ਦੱਸ ਦੇਣਾ, ਬੱਚੀ ਦੇ ਕੋਈ ਫਾਲਤੂ ਥਣ ਨਹੀਂ ਹੈਗਾ, ਜੇ ਆਪਾਂ ਗੱਲ ਕਰ ਲਈਏ ਸ਼ਾਖ ਨਹੀਂ ਹੈਗੀ ਕੋਈ ਵੀ।
ਹਾਂਜੀ ਹਾਂਜੀ ਹਾਂਜੀ, ਛਾਂ ਕੋਈ ਨਹੀਂ ਹੈਗੀ, ਫੋੜ ਸੰਗ ਭੋਰਾ ਵੀ।
ਤੇ ਬਾਕੀ ਜਾਤ ਨਸਲ 'ਚ ਬੱਚੀ ਚੰਗੀ ਆ, ਚਮਕ ਦਮਕ ਵੀ ਚੰਗੀ ਆ।
ਹਾਂ
ਤੇ ਬਾਕੀ ਜਦੋਂ ਯਾਰ ਕਿਸੇ ਚਾਰ ਚੂਰ ਵਾਲੇ ਸੱਜਣ ਕੋਲੇ ਬਾਗੀ ਬੱਚੀ ਨੇ ਅਗਲੇ ਸੂਏ ਹੋਰ ਹੀ ਚੀਜ਼ ਬਣ ਜਾਣਾ, ਚੰਗੀ ਤਿਆਰ ਹੋਊਗੀ।
ਹਾਂਜੀ ਹਾਂਜੀ
ਘਟਣ ਵਾਲਾ ਸੌਦਾ ਨਹੀਂ ਹੁੰਦਾ ਇਹ, ਇਹ ਵਧਣ ਵਾਲੀ ਸੌਦਾ ਜਿਵੇਂ ਅਗਲੇ ਸੂਏ।
ਹਾਂਜੀ ਹਾਂਜੀ,
ਤੇ ਸੁਭਾਅ ਦੀ ਆ ਗਈ ਠੰਡੀ ਸੀ ਲਾ।
ਠੰਡੀ ਸੀ ਹੈ ਜੀ ਪੂਰੀ, ਐ ਘੋੜੇ ਵਾਂਗੂ ਖੜ ਜੀ, ਲੱਤਾਂ ਅੜਾ ਕੇ ਪੂਰੀਆਂ ਫੁੱਲ ਜੀ ਜਮਾ।
ਇਹ ਇੱਥੋਂ ਦਿਖਾ ਗਿਆ ਰੀ ਓਏ, ਆ ਇੱਥੋਂ ਦਿਖਾ ਦੇ।
ਹਾਂ ਹਾਂ ਹਾਂ, ਬਹੁਤ ਜ਼ਿਆਦਾ ਹੀ ਆ ਦੇਖੋ।
ਹਜੇ ਤਾਂ ਬਹੁਤ ਪੋਲੀ ਪਈ ਆ, ਬਣਨਾ ਬੱਚੀ ਨੇ ਬਹੁਤ ਆ। ਤੇ ਬਾਕੀ ਸਭ ਤੋਂ ਮੇਨ ਗੱਲ ਹੁੰਦੀ ਯਾਰ ਸੁਭਾਅ ਦੀ, ਸੁਭਾਅ ਦੀ ਠੰਡੀ ਸੀਲ ਹੈ ਤੇ ਬਣੂ ਫੁੱਲ ਹੱਸ ਕੇ ਸੂਗੀ ਬਿਲਕੁਲ।
ਹਾਂ ਹਾਂ, ਫੁੱਲ ਜੀ ਫੁੱਲ। ਹਾਂ, ਜਿਵੇਂ ਮਰਜ਼ੀ ਥੱਲੇ ਬੈਠੇ ਰਹੋ, ਕੋਈ ਉਹ ਨਹੀਂ ਹੈਗਾ।
ਇਹਦੇ ayershyer ਦੇ ਪੈਸੇ ਕਿੰਨੇ ਲੈਣਗੇ?
ਇਹਦਾ 70,000 ਰੁਪਇਆ ਜੀ।
ਇਹਦਾ ਬਾਈ ਕਹਿੰਦਾ ਮੁੱਲ 70,000 ਰੁਪਇਆ। ਇੱਕ ਗੱਲ ਹੋਰ ਦੱਸ ਦੇਣਾ, ਰੇਟ ਬਾਈ ਤੋਂ ਕਰਾਉਂਗਾ ਫਿਕਸ ਜੇ, ਉਹਦੇ 'ਚ ਥੋੜਾ ਬਾਹਲੀ ਅੰਤਰ ਹੋਊਗਾ 1500 ਵਾਲਾ ਵੀ, ਜ਼ਿਆਦਾ ਅੰਤਰ ਨਹੀਂ ਹੋਊਗਾ।
ਹਾਂਜੀ ਹਾਂ, ਮਾੜਾ ਮੋਟਾ ਛੋੜ ਛੱਪਾ ਜੀ। ਹਾਂ ਹਾਂ
ਜਿਵੇਂ ਆਪਾਂ ਕਹਿ ਲਈਏ 70, ਜੇ ਤੁਸੀਂ ਕਹੋ ਵੀ ਇਹਨੂੰ ਵੀ ਆਪਾਂ 50-60 ਦੀ ਲੈ ਲਾਂਗੇ ਬਾਈ ਤੋਂ,
ਹਾਂਜੀ ਹਾਂਜੀ, ਜ਼ਿਆਦਾ ਥੱਲੇ ਵਾਲਾ ਤਾਂ ਭਰਾ ਕੋਈ ਫੋਨ ਹੀ ਨਾ ਲਾਵੇ, ਜਿਹੜਾ ਹੁਣ ਜ਼ਿਆਦਾ ਮਤਲਬ ਵੀ ਲੱਤ ਦੇ ਨਾਲ ਕਰਨਾ, ਉਹਦਾ ਕੀ ਫਾਇਦਾ ਜੀ, ਉਹ ਤਾਂ ਟਾਈਮ ਵੇਸਟ ਹੀ ਹੁੰਦਾ।
ਠੀਕ ਹੈਗਾ। ਆ ਉਹੀ ਗੱਲ ਆ ਯਾਰ, ਚੀਜ਼ਾਂ ਵੀ ਮੁੱਲ ਲਾ ਕੇ ਮਿਲਦੀਆਂ ਨੇ ਬਾਈ, ਹਨਾ?
ਹਾਂ, ਮੁੱਲ ਲਾ ਕੇ ਮਿਲਦੀਆਂ ਨੇ ਜੀ, ਪੈਸੇ ਲਾ ਕੇ ਮਿਲਦੇ ਨੇ। ਹੁਣ ਹਰੇਕ ਬੰਦਾ ਸਿਆਣਾ ਮਾੜਾ।
ਤੇ ਥੋੜਾ ਬਾਹਲਾ ਹੋ ਜੂ ਮਾਨਤਾਨ ਚ।
ਹਾਂ, ਕਰਦਾ ਜੀ, ਕਰਦਾ ਜੀ।
ਆ ਥੋੜਾ ਬਾਹਲਾ ਮਾਨਤਾਨ ਬਾਈ ਕਹਿੰਦਾ ਹੋ ਜੂ।
ਹਾਂ
ਤੇ ਹੁਣ ਗਹਿਰੀ ਐ ਤੇ ਮਾਰੋ 2 ਨੰਬਰ ਵਾਲੀ ਤੇ।
ਜਿਆਦੇ ਪੱਖ ਜਰਸੀ ਦਾ ਹੀ ਹੈ, ਇਹ ਚ ਥੋੜਾ ਬਾਹਲਾ ਸਾਹੀਵਾਲ ਦਾ ਕਹਿ ਸਕਦੇ ਆਪਾਂ। ਫੇਸ ਕੁਆਲਿਟੀ ਤੇ ਮਾਰੇ ਇੱਥੋਂ ਜਦੋਂ ਉਰਲੇ ਬੰਨੇ ਝਾਕੀ।
ਹਾਂ
ਤੇ ਬਾਕੀ ਸੁਭਾਅ ਦੀ ਜਿਵੇਂ ਬਾਈ ਨੇ ਦੱਸਿਆ ਲਾ, ਸੁਭਾਅ ਦੀ ਜਮਾ ਠੰਡੀ ਠੰਡੀ ਸੀਲ ਆ ਗਈ,
ਹਾਂ, ਜਮਾ ਜਮਾ ਪੂਰੀ ਫੁੱਲ ਜੀ, ਜਮਾ ਹੀ, ਚਾਹੇ ਥੱਲੇ ਬੈਠਾ ਦੇਖੋ, ਕੋਈ ਐ ਹੀ ਨਹੀਂ ਹੈ, ਜਮਾ ਹੀ ਜਿਵੇਂ ਮਰਜੀ ਵਾਧੂ ਘੱਟ।
ਗਰਮ ਵਾਲਾ ਸੀਨ ਨਹੀਂ ਹੈਗਾ।
ਹਾਂ, ਕੋਈ ਭੋਰਾ ਵੀ ਥਣ ਨਹੀਂ ਲੱਗਾ ਵਾਧੂ ਘਾਟੂ ਇਹਦੇ ਵੀ।
ਲੈ ਤੋਰ ਚੋਬਰਾ ਖੋਲ ਕੇ। ਤੇ ਇੱਕ ਗੱਲ ਹੋਰ ਦੱਸ ਦਿੰਦਾ, ਇਹ ਵੱਛੀ 'ਚ ਸ਼ਾਈਨਿੰਗ ਵਾਲੀ ਆ ਰੰਗ 'ਚ, ਤੇ ਜਾਨ ਬਾਈ ਵੀ ਫੁੱਲ ਜਾਨ ਆ ਗਈ, ਵਜਨ ਵਜੂਦ ਵਾਲੀ ਵੱਛੀ ਆ ਗਈ।
ਸ਼ਾਈਨਿੰਗ ਬਹੁਤ ਆ ਜੀ। ਹਾਂਜੀ ਹਾਂਜੀ, ਸ਼ਾਈਨਿੰਗ ਦੇਖੋ ਜੀ। ਹਾਂ,
ਇਹ ਗਰਮੀ ਸਰਦੀ ਵਾਲੇ ਤੋਹਫੇ ਦਿਖਾ ਰਿਹਾ ਤੁਹਾਨੂੰ, ਜਿਹੜੇ ਹਿਸਾਬ ਨਾਲ ਹੁਣ ਰੁੱਤ ਆ ਗਰਮੀ ਵਾਲੀ, ਗਰਮੀ ਚੱਲਣ ਵਾਲੀਆਂ ਚੀਜ਼ਾਂ ਨੇ।
ਤੋਹਫੇ, ਹਾਂਜੀ ਤੋਹਫੇ ਜੀ ਤੋਹਫੇ। ਹਾਂ,
ਬਾਕੀ ਇੱਥੋਂ ਤੋਰਾ ਕਰ ਸਕਦੇ ਹੋ ਚੈੱਕ ਆ, ਲੰਬੀ ਤੋਰ ਦੀ ਗੱਡੀ ਤੱਕ।
ਇਹਦਾ ਓਪਰਾਪਨ ਕੀਤਾ ਜੀ ਇਹਨਾਂ ਨੇ, ਪੱਠੇ ਨਹੀਂ ਆ ਕੇ ਚੱਕੇ ਹੈਗੇ।
ਇਹ ਦੰਦਾਂ 'ਚ ਕਿਵੇਂ ਬਾਈ?
ਹਾਂ, ਇਹ ਵੀ ਛਿੱਗੀ ਹੈ ਜੀ, ਛੇ ਦੰਦ ਹੈ ਜੀ।
ਸੂਆ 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 ਦੂਜਾ।
ਹਾਂ, ਸੂਆ ਦੂਜਾ ਜੀ ਇਹ।
ਇੱਥੇ ਘੁਮਾ ਕੇ ਉਹਦਾ ਫੇਸ ਕਰਕੇ ਖੜਾ ਲਈ ਗਰੀ, ਫੇਸ ਤੇ ਮਾਰਦੀ ਇੱਥੋਂ ਕੈਮਰਾ ਓਏ। ਇਹ ਇੱਥੇ ਰੋਕ ਲੈ,
ਕੋਲ ਖੜ ਜਾ ਕੋਲ।
ਇਹ ਇੱਥੋਂ ਇੱਥੋਂ ਫੜ ਕੇ ਖੜਾ ਲਾ, ਜਿਵੇਂ ਮੱਥੇ 'ਚ ਟੋਆ ਕਹਿੰਦੇ ਨੇ, ਅੱਖ ਮੋਟੀ।
ਹਾਂਜੀ ਹਾਂਜੀ ਹਾਂਜੀ, ਅੱਖ ਅੱਖ ਦੇਖੋ ਜੋ ਸੁਰਮਾ ਪਾਇਆ ਹੁੰਦਾ ਅੱਖਾਂ 'ਚ, ਦੇਖੋ ਤੁਸੀਂ। ਹਾਂ,
ਜਰਸੀ ਦੇ ਵਿੱਚ ਪੱਖ ਇਹਦਾ ਜ਼ਿਆਦੇ ਆ ਗਿਆ। ਤੇ ਇੱਥੋਂ ਸ਼ਾਈਨਿੰਗ ਚੈੱਕ ਕਰ ਸਕਦੇ ਹੋ ਬਾਡੀ ਦੀ।
ਸਵੇਰੇ ਦੇਖਣ ਆਇਆ ਬੰਦਾ, ਉਹੀ ਆ ਗੱਲ ਕਹਿੰਦਾ ਸੁਰਮਾ ਪਾਇਆ ਅੱਖਾਂ 'ਚ ਮੈਨੂੰ, ਕਹਿੰਦਾ ਦੇਖੋ ਅੱਖਾਂ 'ਚ ਆ ਦੇਖੋ, ਲੱਗਦਾ ਵੀ ਆ ਵੀ ਜੇ ਸੁਰਮਾ ਪਾਇਆ ਅੱਖਾਂ ਦੇ ਵਿੱਚ।
ਠੀਕ ਹੈ ਗੱਲ, ਠੀਕ ਹੈ ਗੱਲ। ਕੁਦਰਤੀ ਸੁਰਮਾ ਹੀ ਹੈ ਇਹਦਾ, ਪਰਮਾਤਮਾ ਵੱਲੋਂ ਪਾਇਆ।
ਹਾਂ, ਕੁਦਰਤੀ ਮਾਲਕ ਵੱਲੋਂ ਸੁਰਮਾ ਹੈ ਜੀ ਦੇਖੋ।
ਕਿੰਨੇ ਦਿਨ ਕੱਢੂਗੀ ਇਹ?
ਬਸ ਇਹ ਵੀ 4-5 ਦਿਨ ਜੀ, 5-6 ਦਿਨ ਬਸ।
ਹਾਂ, 5-4 ਦਿਨ ਕੱਢ ਦੂ। ਪਰ ਯਾਰ ਜਿਹੜੀ ਦੀ ਬਾਡੀ ਦੀ ਸ਼ਾਈਨਿੰਗ ਆਪਾਂ ਕਹਿ ਸਕਦੇ ਨਾ, ਸ਼ਾਈਨਿੰਗ ਬਾਕਮਾਲ ਆ ਗਈ ਬੱਚੀ ਦੀ।
ਹਾਂਜੀ ਹਾਂਜੀ ਹਾਂਜੀ, ਪੂਰੀ ਆ ਦੇਖੋ ਜੀ।
ਸ਼ਾਈਨਿੰਗ ਬਹੁਤ ਆ ਗਈ ਤੇ ਚਮਕ ਦਮਕ ਤੇ ਆਰਡਰ ਆ ਜਿਹੜਾ, ਆਰਡਰ ਹਜੇ ਬਣਾਊਗੀ, ਝੋਲ ਬਹੁਤ ਪਈ ਹੈ ਇਹਦੇ ਆਰਡਰ 'ਚ।
ਹਾਂਜੀ ਹਾਂਜੀ, ਹਾਂ, ਕੱਦ ਵੀ ਦੇਖੋ ਜੀ ਪੂਰਾ ਫੁੱਲ ਹੈ ਜੀ, ਉਹ ਨਹੀਂ ਹੈਗਾ ਵੀ ਜਮੀ ਛੋਟੇ ਜਿਹੇ ਕੱਦ ਦੀ ਹੈ। ਹਾਂ
ਕੱਦ ਇੱਥੋਂ ਇੱਥੋਂ ਗਹਿਰੀ ਥਣ ਦਾ ਸਾਈਜ਼ ਦਿਖਾ ਦੇ। ਆਰਡਰ ਰੱਖੂਗੀ ਬਿਲਕੁਲ ਨਾਲ ਲੱਗਵਾ, ਤੇ ਅੱਗੇ ਨੂੰ ਵੀ ਫੁੱਲ ਬਣਾਊ ਆਰਡਰ, ਤੇ ਹੁਣ ਬਣਾਊ ਪਿਛਾਂ ਵਾਲੇ ਬੰਨੇ ਦਾ।
ਹਾਂ, ਠੰਡੀ ਸੀ ਜੀ, ਬਾਕੀ ਕੈਮਰੇ ਤੋਂ ਪਸ਼ੂ ਕੋਈ ਵੀ ਡਰ ਜਾਂਦਾ ਜੀ ਜਿਵੇਂ।
ਆ ਹੋਈ ਬਾਈ ਬੰਨੇ ਨੂੰ ਇੱਥੋਂ ਸਾਰੀ ਦਿਖਾ ਦੀ ਗਹਿਰੀ ਓਏ।
ਹਾਂ, ਮੂੰਹ ਕਰ ਇੱਧਰ ਨੂੰ ਮਾੜਾ ਜਿਹਾ ਦੇਖ ਅੱਖਾਂ।
ਵਜਨ ਵਜੂਦ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ, ਤੇ ਮੂੰਹ ਬਿਲਕੁਲ ਛੋਟਾ ਆ ਗਿਆ। ਸਾਹੀਵਾਲ ਦਾ ਮੂੰਹ ਬਾਈ ਜ਼ਿਆਦਾ ਲੰਬਾ ਹੁੰਦਾ, ਇਹਦਾ ਮੂੰਹ ਜਰਸੀ ਵਾਲਾ 19-20 ਜ਼ਰੂਰ ਹੈਗੀ, ਆਪਾਂ ਇਹ ਨਹੀਂ ਕਹਿੰਦੇ ਵੀ 100 ਦਾ 100 ਆ।
ਹਾਂਜੀ ਹੈਗੀ ਜੀ, ਹੈਗੀ। ਹਾਂਜੀ ਹਾਂਜੀ,
ਪਰ ਇੱਕ ਗੱਲ ਹੋਰ ਦੱਸ ਦੇਣਾ, ਇਹਦੀ ਫੈਟ ਪਰਸੈਂਟੇਜ ਵੀ ਚੰਗੀ ਹੋਊ ਤੇ ਗਰਮੀ 'ਚ ਵੀ ਇਹ ਦਬਦੀ ਨਹੀਂ ਵੱਛੀ, ਨਸਲ ਵੀ ਚੰਗੀ ਬਣਾਊਗੀ।
ਹਾਂ,
ਅੱਗੇ ਕਿਸੇ ਭਰਾ ਨੇ ਜਰਸੀ ਦਾ ਸੀਮਨ ਲਾਉਣਾ ਇਹਦਾ ਰਿਕਾਰਡ ਕੀ ਹੈ ਪਹਿਲਣ ਦਾ?
ਦੇਖੋ ਸਾਨੂੰ ਤਾਂ ਦੱਸਿਆ 22 ਲੀਟਰ ਆ, ਆਪਾਂ 20 ਤੋਂ ਪਲੱਸ ਪਲੱਸ ਕਹਿੰਦੇ ਆ ਵੀ ਦੁੱਧ ਚੱਲੂਗੀ ਜੀ, ਬਾਕੀ ਅਗਲੇ ਦੀ ਸੇਵਾ ਜੀ।
ਠੀਕ ਹੈ ਜੀ,
ਦੇਖੋ
17-18 ਕਿਲੋ ਵਾਲੀ ਮੈਂ ਇਹਦੇ ਬਰਾਬਰ ਜਾਊ ਕਹਿਣ ਦਾ ਭਾਵ ਆ।
ਆਰਾਮ ਨਾਲ ਆਰਾਮ ਨਾਲ, ਹੁਣ ਉਹਦੀ 7-0 ਫੈਟ ਆਉਂਦੀ ਹੈ ਜੀ ਨਾਲ ਵਾਲੀ ਦੇ।
ਤੇ ਬਾਕੀ ਇੱਥੋਂ ਕਹਿ ਆਰਡਰ ਦਿਖਾ ਦੀ ਓਏ, ਇੱਥੋਂ ਆਰਡਰ ਐ ਰੱਖੂ ਅੱਗੇ ਪਿੱਛੇ ਦਾ।
ਹਾਂ, ਫਾੜੀ ਵਾਲਾ ਆਰਡਰ ਆ ਜੀ ਪੂਰਾ। ਹਾਂ ਪੂਰਾ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ 75,000 ਰੁਪਈਆ ਜੀ।
75 ਮੁੱਲ ਆ, ਮਾਨਤਾਨ ਹੋ ਜੂ।
ਆਹ ਕਰ ਦਾਂਗੇ ਜੀ, ਕਰ ਦਾਂ, ਕੋਈ ਚੱਕਰ। ਹਾਂ ਹਾਂ, ਆਹ ਦੇਖੋ ਚੀਜ਼ ਦੇਖੋ ਜੀ, ਉੱਪਰ ਐ ਸੇਪ ਪੂਰੀ ਸਿੱਧੀ ਪਈ ਹੈ ਜਮਾ, ਦੇਖੋ ਹੱਥ ਲਾ ਗਿਆ
ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਗਰਮੀ ਚੱਲਣ ਵਾਲੀਆਂ ਆਈਟਮਾਂ ਨੇ ਜਿਹੜੇ ਭਰਾ ਮਹਿੰਗੇ, ਸਟੇਟ ਆ ਗਈ ਉੱਤੋਂ ਬਿਲਕੁਲ।
ਪੂਰੀ ਸਟੇਟ ਐ ਜਮਾ ਜੀ ਦੇਖੋ।
ਤੇ ਹੁਣ ਕਹਿ ਰਹੀ ਇੱਧਰਲੇ ਬੰਨੇ ਲਿਆ, ਬੜੀ ਸੈੱਟ ਖੜੀ ਇੱਥੋਂ ਸਾਈਡ ਤੋਂ ਫੇਸ ਕੁਆਲਿਟੀ ਕਰਾ ਦੀ ਚੈੱਕ ਇਹਦੀ।
ਤੇ ਆਹ ਦੇਖੋ ਜੀ ਮੂੰਹ ਦੇਖੋ ਜੀ,
ਬਿਲਕੁਲ ਛੋਟਾ ਮੂੰਹ ਆ ਗਿਆ ਜਰਸੀ ਵਾਲਾ। ਇਹਦਾ ਮੁੱਲ ਬਾਈ ਕਹਿੰਦਾ 75 ਹੈ, ਮਾਨਤਾਨ ਹੋ ਜਾਊਗਾ।
ਇਹਦੇ ਵੀ ਟੀਕਾ ਬਹੁਤ ਟੌਪ ਦਾ ਲੱਗਿਆ ਹੈ ਜੀ, 16 ਖਣੀ 1700 ਰੁਪਏ ਦਾ ਟੀਕਾ ਇਹਦੇ ਵੀ 10 ਦਿਨ ਲੱਗਿਆ ਹੋਇਆ ਜੀ।
ਠੀਕ ਹੈ ਗੱਲ।
ਹਾਂਜੀ
ਤੇ ਹੁਣ ਮਾਰਦੇ ਘਰੀ ਆ 3 ਨੰਬਰ ਵਾਲੀ, ਤੇ ਇਹ ਵੀ ਸੈੱਟ ਜੀ ਖੜੀ ਆ ਬਾਲੀ। ਇਹਦਾ ਥਣ ਦਾ ਸਾਈਜ਼ ਹੀ ਦਿਖਾ ਯਾਰ ਪਹਿਲਾਂ, ਥਣ ਬੜਾ ਕੰਮ ਦਾ ਲੱਗਿਆ ਵੱਛੀ ਨੂੰ।
ਹਾਂ, ਥਣ ਦੇਖੋ,
ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਦੂਜਾ ਸੂਆ ਜੀ।
ਸੂਈ ਹੋਈ ਹੈ, ਤੋਰੋ ਖੋਲ ਕੇ ਇਹਨੂੰ ਵੀ।
ਹਾਂ, ਸੂਈ ਹੋਈ ਹੈ ਜੀ।
ਤੋਰ ਖੋਲ ਕੇ ਚੋਬਰਾ, ਸੂਆ ਇਹਦਾ ਵੀ ਦੂਜਾ। ਇਹ ਵੀ ਜੇ ਗੱਲ ਕਰ ਲਈਏ ਥੋੜੀ ਜਿਹੀ ਜਰਸੀ ਤੇ ਸਾਹੀਵਾਲ ਦੀ ਝਲਕ ਆ ਗਈ ਇਹ ਚ ਵੀ, ਪਰ ਵਜਨ ਵਜੂਦ ਜਾਨ ਥਣ ਦਾ ਸਾਈਜ਼ ਇਹਦਾ ਵੀ ਯਾਰ ਮੱਝਾਂ ਨਾਲ ਦੀ ਲੱਗਿਆ।
ਹਾਂਜੀ ਹਾਂਜੀ।
ਇਹ ਬਾਡੀ ਵਾਲੀਆਂ ਗਾਵਾਂ ਦਿਖਾ ਰਿਹਾ ਤੁਹਾਨੂੰ ਮੈਂ, ਜਿਹੜੀਆਂ ਮਤਲਬ ਜਿੰਨੀ ਮਰਜ਼ੀ ਗਰਮੀ 'ਚ ਰੱਖ ਲਿਓ ਇਹਨਾਂ ਨੂੰ।
ਹਾਂ, ਜਿੰਨੀ ਮਰਜ਼ੀ ਗਰਮੀ ਜੀ, ਥੋੜਾ ਜਿਹਾ ਉੱਪਰਾਪਨ ਕੀਤਾ ਆ ਗਿਆ ਇਹਨਾਂ ਨੇ, ਪੱਠੇ ਨਹੀਂ ਖਾਦੇ ਹੈਗੇ ਨੇ ਤੇ ਕੁੱਖਾਂ ਕਾਖਾਂ ਕਿਤੇ ਐ ਖਾਲੀ ਥੋੜਾ ਹੁੰਦੀਆਂ।
ਬੱਚਾ ਕੀ ਆ ਨਾਲ ਬਾਈ ਇਹਦੇ?
ਇਹਦੇ ਮਗਰ ਬੱਚਾ ਜੀ।
ਆ ਸਮਾਂ ਹੈਗਾ ਦੁਪਹਿਰ ਕ ਦਾ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਡੰਗ ਤੇ ਬਾਈ ਕਹਿੰਦਾ ਅੜਕੇ ਖੜ ਜਾਣੀਆਂ ਜਮੀ।
ਹਾਂ, ਪੂਰੀ ਜੀ ਪੂਰੀ ਫੁੱਲ।
ਦੁੱਧ ਕਿੰਨਾ ਹਾਜ਼ਰ ਹੈ?
ਦੋ ਡੰਗ ਮੈਂ 20 ਕਿਲੋ ਚੋ ਕੇ ਲਿਆਇਆ ਜੀ।
ਠੀਕ ਹੈ ਜੀ।
ਹਾਂ, 20 ਕਿਲੋ।
ਤੇ ਹੁਣ ਕਿੰਨਾ?
ਹੁਣ 15-16 ਕੁ ਲੀਟਰ ਤੁਸੀਂ ਮੰਨੋ ਜੀ, ਕਿਉਂਕਿ ਖੁਰਾਕ ਨਹੀਂ ਖਾਧੀ ਹੈਗੀ, ਕੁਛ ਓਪਰਾਪਨ ਕੀਤਾ ਆ ਕੇ।
ਠੀਕ ਹੈ ਗੱਲ, ਠੀਕ ਹੈ।
ਕਿਸੇ ਵੀ ਵੀਰ ਭਾਈ ਨੇ ਲੈਣੀ ਹੈ, ਸਾਈ ਪਾ ਦੇ, 2-3 ਦਿਨਾਂ ਚ ਦੁੱਧ ਪੂਰਾ ਕਰਕੇ ਦੇ ਦਾਂਗੇ।
20 ਕਿਲੋ ਆ, 20 ਕਿਲੋ ਬਾਈ ਕਹਿੰਦਾ 2 ਦਿਨਾਂ 'ਚ ਪੂਰਾ ਕਰਦਾ, ਕਿਉਂਕਿ ਪਸ਼ੂ ਕਈ ਵਾਰ ਜਦੋਂ ਟਰਾਂਸਪੋਰਟ 'ਚ ਆਉਂਦਾ ਨਾ ਸੱਜਣੋਂ ਜੀ ਨਹੀਂ ਲਾਉਂਦਾ।
20 ਕਿਲੋ ਜੀ।
ਚਵਾਈ ਦੀ ਕਿਵੇਂ ਆ ਬਾਈ ਇਹ?
ਪੂਰੀ ਜੀ ਪੂਰੀ, ਉਂਗਲ ਉਂਗਲ ਜਿੱਡੀ ਮੋਟੀ ਧਾਰ ਪੈਂਦੀ ਜੀ, ਥੱਲੇ ਮੋਗੇ ਹੀ ਨੇ ਜੀ।
ਠੀਕ ਹੈ ਗੱਲ। ਆ ਜਿਹੜਾ ਬੱਚਾ ਵੀ ਦਿਖਾ ਦੇ ਗਰੀ, ਨਾੜੂਆ ਨਾਲ ਆ ਬੱਚੇ ਦਾ, ਖੜਾ ਇਧਰਲੇ ਬੰਨੇ।
ਹਾਂ ਪੂਰੀ। ਹਾਂਜੀ
ਬੱਚਾ ਮੇਲ ਕਾਫ ਆ ਗਿਆ ਨਾਲ।
ਹਾਂ, ਬੱਚਾ ਜੀ, ਬੱਚੇ ਦਾ ਮੂੰਹ ਦੇਖੋ ਜੀ, ਸੇਮ ਮਾਂ ਵਰਗਾ ਜੀ। ਦੇਖੋ ਉਧਰ ਦੇਖੋ, ਜਿਹੋ ਜਿਹਾ।
ਨਾੜੂਆ ਇਹਦੇ ਨਾਲ ਆ ਗਿਆ। ਸੂਆ ਵੀ ਥੋੜੇ ਦਿਨਾਂ ਦੀ ਆ, ਕੱਚੀ ਸੂਈ ਹੋਈ ਆ। ਮੈਲੇ ਮੂਲੇ ਤਾਂ ਨਹੀਂ ਚੱਲੀ ਅਜੇ?
ਨਹੀਂ, ਮੈਂ ਲਾਏ ਰਾਤ ਥੋੜਾ ਜਿਹਾ ਲਾਪੀ ਸੀਗੀ ਮਾਰਨਾ, ਦੇਖੋ ਲੱਗਿਆ ਆ ਮਗਰ, ਰਾਤ ਥੋੜਾ ਜਿਹਾ ਕੱਢਿਆ।
ਠੀਕ ਆ ਗੱਲ।
ਹਾਂ
ਹਾਂ, ਇੱਥੋਂ ਥੋੜਾ ਬੜਾ ਕੱਢਿਆ ਨਾ।
ਹਾਂ, ਮਾੜਾ ਜਿਹਾ ਜੀ।
ਹਾਂ, ਤੇ ਚਵਾਈ ਦੀ ਕਿਵੇਂ ਆ?
ਪੂਰੀ ਜੀ ਫੋਕੀ ਜਮਾ ਹੈ ਪੂਰੀ, ਠੰਡੀ ਸੀਲ ਜੀ ਫੁੱਲ ਪੂਰੀ।
ਠੰਡੀ ਸੀਲ ਆ। ਦੁੱਧ ਬਾਈ ਕਹਿੰਦਾ 2-4 ਦਿਨਾਂ 'ਚ 20 ਕਿਲੋ ਕਰਾ ਦਾਂਗੇ, ਪਰ 16 ਕਿਲੋ ਇਸ ਟਾਈਮ ਹਾਜ਼ਰ ਹੈਗਾ ਇਹਦੇ ਕੋਲੇ।
ਹਾਂ ਹਾਂਜੀ, 7-0 ਫੈਟ ਆਉਂਦੀ ਹੈ ਜੀ। ਆਪਾਂ ਦੂਜਾ ਜੀ, ਆਪਣੇ ਕੋਲ ਦੁੱਧ ਪਾਉਂਦੇ ਆ, ਪਰਚੀਆਂ ਪਈਆਂ ਕੋਲ, 7-0 ਫੈਟ 6-8।
ਸੂਆ ਕਿਹੜਾ ਬਾਈ ਇਹਦਾ?
ਹਾਂ, ਡਰਦੀ ਆ ਥੋੜਾ ਜਿਹਾ।
ਉਦਾਂ ਸੁਭਾਅ ਦੀ ਠੰਡੀ ਆ ਨਾ।
ਹਾਂ, ਠੰਡੀ ਆ ਜੀ, ਦੇਖੋ ਜਮਾ ਹੈ।
ਤੇ ਜਿਹੜੀ ਫੈਟ ਆ, ਫੈਟ ਬਾਈ ਕਹਿੰਦਾ ਮੱਝਾਂ ਦੇ ਬਰਾਬਰ ਹੀ ਆ ਇਹਦੀ।
ਹਾਂ,
ਥਣ ਦਾ ਸਾਈਜ਼ ਵੀ ਬਾ ਕਮਾਲ ਆ ਤੇ ਬਾਡੀ ਵਾਲੇ ਪੱਖ ਤੋਂ ਵੀ। ਇਹਦੇ ਬਾਈ ਪੈਸੇ ਕਿੰਨੇ ਲਵਾਂਗੇ ਆਪਾਂ?
ਇਹਦਾ 61,000 ਰੁਪਈਆ ਜੀ।
ਇਹਦਾ 61 ਆ।
ਹਾਂਜੀ
ਇਹਦਾ ਬਾਈ ਕਹਿੰਦਾ ਲੈਣਾ 61,000। ਬੱਚੀ ਇਹ ਵੀ ਚੰਗੀ ਆ ਬਾਡੀ ਵਾਲੀ। ਤੇ ਹੁਣ ਤੁਹਾਨੂੰ ਦਿਖਾ ਦੂੰਗਾ ਜਿਹੜੀ 100 ਦਾ 100 ਹੀ ਜਰਸੀ ਕਹਿ ਸਕਦੇ ਆ। ਆ ਜਾ ਚੋਬਰਾ ਤੋਰ ਖੋਲ ਕੇ।
ਹਾਂਜੀ ਹਾਂਜੀ ਹਾਂਜੀ।
ਇਹਦੇ ਨਾਲ ਬੱਚਾ ਕੀ ਹੈ?
ਇਹਦੇ ਨਾਲ ਬੱਚਾ ਜੀ।
ਇਹਦੇ ਨਾਲ ਵੀ ਬੱਚਾ।
ਹਾਂਜੀ, ਦੂਜਾ ਜੀ।
ਇਹਦਾ ਸੂਆ ਕਿਹੜਾ ਬਾਈ? ਸੂਆ ਦੂਜਾ। ਤੇ ਸੂਈ ਕਿੰਨੇ ਕੁ ਦਿਨ ਦੀ ਹੋ ਗਈ?
ਇਹ 17 ਤਰੀਕ ਨੂੰ ਰਾਤ ਨੂੰ ਸੂਈ ਹੈ ਜੀ, 11-12 ਕੁ।
ਜਾਨ ਇਹ ਚ ਵੀ ਫੁੱਲ ਆ ਬਾਈ, ਹਨਾ?
ਹਾਂ, ਜਾਨ ਫੁੱਲ ਹੈ।
11 ਦਿਨ ਹੋ ਗਏ।
ਅੱਜ ਦੇਖ ਲਓ ਤੁਸੀਂ ਕਿੰਨੇ, 11-12 ਕੁ ਦਿਨ ਹੋ ਗਏ ਜੀ ਅੱਜ।
ਠੀਕ ਆ ਜੀ।
ਹਾਂਜੀ,
11-12 ਦਿਨ ਦੀ ਸੂਈ ਕੋਲੇ ਦੁੱਧ ਕਿੰਨਾ ਹਾਜ਼ਰਾ ਬਾਈ?
ਦੁੱਧ 12-13 ਕੁ ਲੀਟਰ ਹੈਗਾ ਜੀ ਇਹਦੇ ਥੱਲੇ ਵੀ।
12-13 ਲੀਟਰ ਹਾਜ਼ਰਾ।
ਹਾਂਜੀ ਹਾਂਜੀ ਹਾਂਜੀ।
ਚਬਾਈ ਦੀ ਕਿਵੇਂ ਆ?
ਪੂਰੀ ਫੋਕੀ ਜੀ ਫੁੱਲ, ਕੋਈ ਫੂਰ ਨਹੀਂ, ਕੋਈ ਛੱਟਾ ਨਹੀਂ ਹੈਗਾ ਇਹਦੇ ਚ।
ਇੱਥੋਂ ਘੁਮਾ ਕੇ ਉਹਦਾ ਮੂੰਹ ਕਰਾ ਕੇ ਖੜਾ ਲਈ ਬਾਈ। ਇੱਥੋਂ ਫੇਸ ਕੁਆਲਿਟੀ ਤੇ ਮਾਰ ਦੀ ਯਾਰ, ਜਦੋਂ ਉਰਲੇ ਬੰਨੇ ਖੜੂਗੀ ਨਾ, ਉੱਥੋਂ ਜੱਜਮੈਂਟ ਆ ਜੂਗੀ ਸਾਰੀ ਵੀ ਬਾਕੀ ਜਰਸੀ ਜਰਸੀ ਚ ਆ ਗਈ ਆਈਟਮ ਇਹ। ਇੱਥੋਂ ਘੁਮਾ ਕੇ ਰੋਕ ਲਈ ਬਾਈ, ਇੱਥੇ ਖੜਾ ਲਈ। ਬੋਦੇ ਵਾਲੀ ਜਰਸੀ ਆ ਗਈ, ਜਿਵੇਂ ਭਰਾ ਆਪਣੇ ਕਹਿੰਦੇ ਨੇ। ਤੇ ਖੜਨੀ ਖੁੜਨੀ ਸ਼ੌਕੀਨ ਬਹੁਤ ਆ ਨਾ ਦੁੱਧ।
ਬਹੁਤ ਸ਼ੌਕੀਨ ਜੀ, ਬਹੁਤ ਜ਼ਿਆਦਾ। ਇਹ ਥੋੜਾ ਕੱਚਾ ਥਾਂ ਭਾਲਦੇ, ਸਾਡੇ ਕੋਲ ਕੱਚਾ ਥਾਂ ਘੱਟ ਹੈ, ਕੱਚਾ ਥਾਂ ਭਾਲਦੀਆਂ ਨੇ ਗਾਈਆਂ, ਤੁਹਾਨੂੰ ਪਤਾ ਜੀ।
ਠੀਕ ਆ। ਉਮੀਦ ਹੈਗੀ ਹੋਰ ਵਧਣ ਦੀ?
ਹਾਂ ਜੀ, ਹਾਂ, 14 ਕੁ ਲੀਟਰ
ਕਰ ਦੂ 14 ਕਿਲੋ? ਹਾਂ, ਕਿਲੋ 2 ਕਿਲੋ ਤਾਂ ਵੱਧ ਸਕਦੀ ਆ।
ਹਾਂ ਵੱਧ ਸਕਦੀ। ਬਾਕੀ ਜਿਹੜਾ ਭਰਾ ਹੁਣ ਸੇਵਾ ਹੀ ਨਹੀਂ ਕਰੂਗਾ ਜਾ ਕੇ, ਉਹ ਤਾਂ ਜਾ ਕੇ ਕੀ ਵਧਣਾ ਜੀ। ਹੁਣ ਸੇਵਾ ਤੁਹਾਨੂੰ 6 ਕਿਲੋ।
ਉਹਦੇ ਕੋਲ ਤਾਂ ਚਾਹੇ ਜਾ ਕੇ 6 ਕਿਲੋ ਰਹਿ ਜੇ ਫਿਰ।
ਹਾਂਜੀ,
ਆ ਸੂਆ ਦੂਜਾ, 11-12 ਦਿਨ ਦੀ ਸੂਈ ਆ। ਬਾਈ ਕਹਿੰਦਾ ਮੈਲਾ ਤਾਂ ਨਹੀਂ ਚੱਲੀ ਬਾਈ ਅਜੇ?
ਇਹ ਮੈਲਾ ਚੱਲ ਪਈ ਜੀ।
ਅੱਛਾ, ਇਹ ਮੈਲਾ ਚੱਲ ਗਈ।
ਹਾਂਜੀ ਹਾਂਜੀ।
ਠੀਕ ਆ, 12-13 ਕਿਲੋ, 12 ਕਿਲੋ ਮੰਨ ਕੇ ਆ ਜੇ ਭਰਾ ਕੋਈ ਵੀ।
ਹਾਂ, 12 ਕਿਲੋ ਮੰਨ ਕੇ, ਹਾਂਜੀ।
ਆ 12 ਬਾਈ ਕਹਿੰਦਾ ਮੰਨ ਕੇ ਆ ਜੇ ਭਰਾ ਕੋਈ ਵੀ। ਤੇ ਆ ਗਈ ਬਾਈ ਪਿਓਰ ਜਰਸੀ ਚ, ਇੱਥੋਂ ਦਿਖਾ ਦੀ ਗਰੀ ਅਗਲੇ ਬੰਨੇ ਤੇ ਉਰਲੇ ਬੰਨੇ ਸਾਰੀ ਵੱਛੀ ਦਿਖਾ ਦੀ।
ਹਾਂ।
ਆ ਇਧਰੋਂ ਜਿਵੇਂ ਫੇਸ ਤੇ ਮਾਰਦੇ, ਸਾਰੀ ਤੇ ਮਾਰਦੇ ਕੈਮਰਾ। ਰੰਗ ਰੂਪ ਦੀ ਸ਼ਾਨਦਾਰ ਹੈ ਤੇ ਉਹ ਗੱਲ ਨਹੀਂ ਹੈਗੀ ਵੀ ਲਿੱਸੀ ਫਿੱਕੀ ਜੀ ਨਹੀਂ ਹੈਗੀ, ਜਾਨ ਵਾਲੀ ਜਾਨਵਰ ਨੇ।
ਜਾਨ ਚ ਹੈ ਜੀ ਪੂਰੀ ਫੁੱਲ।
ਜਾਨ ਵਾਲੀ ਬੱਚੀ ਆ,
ਦੰਦ ਹੁਣੀ ਛਿੱਗ ਤੋਂ ਪੂਰੇ ਕੀਤੇ ਨੇ ਇਹਨੇ ਵੀ ਹੁਣੀ ਦੰਦ।
ਹੁਣੇ ਸਿੱਟੇ ਨੇ।
ਹਾਂ, ਹੁਣੇ ਸੱਟੇ ਨੇ ਜੀ।
ਠੀਕ ਆ ਗੱਲ। ਇਹਦੇ ਪੈਸੇ ਬਾਈ ਕਿੰਨੇ ਲਵਾਂਗੇ ਆਪਾਂ?
ਹਾਂ, ਇਹਦਾ 40,000 ਰੁਪਈਆ ਜੀ।
ਇਹਦਾ 40, ਇਹ ਸਿਰਫ 40 ਦੇ ਦਾਂਗੇ।
ਹਾਂਜੀ ਹਾਂਜੀ।
ਇਹ ਬਾਈ ਕਹਿੰਦਾ ਦੇ ਦਾਂਗੇ ਸਿਰਫ 40 ਦੀ। ਆ ਗਈ ਜਰਸੀ ਜਾਨ ਵਾਲੀ,
ਤੋਹਫੇ ਨੇ ਜੀ ਗਾਂ ਗਰਮੀ ਵਾਲੇ ਤੋਹਫੇ ਨੇ ਜੀ ਅੱਗੇ ਗਾਂ। ਹਾਂ, ਸਾਰੀ ਗਰਮੀ ਦੁੱਧ ਪਿਆਉਣਾ ਨਹੀਂ ਯਾਰ ਨਾ, ਫੇਰ ਬੱਚੀ ਉਹਨੇ ਦੀ ਹੈ।
ਗਰਮੀ ਚੱਲਣ ਵਾਲੀ ਆਈਟਮਾਂ ਨੇ ਤੇ ਭਾਅ ਵੀ ਕੁਛ ਨਹੀਂ। ਤੇ ਹੁਣ ਗੈਰੀ ਆ ਵੱਛੀ ਤੇ ਮਾਰਦੇ ਕੈਮਰਾ, ਇਹਦੀ ਪਹਿਲਾਂ ਫੇਸ ਕੁਆਲਿਟੀ ਦੀ ਮਾਰਦੀ ਇੱਧਰਲੇ ਪੱਖ ਤੋਂ, ਆ ਫੇਸ ਵਾਲੇ ਪੱਖ ਤੋਂ ਮਾਰਦੀ, ਜਾ ਤੇ ਚ ਵੀ ਫੁੱਲ ਆ ਗਈ।
ਹਾਂਜੀ
ਇਹਦੀ ਥੋੜੀ ਜਿਹੀ ਗੱਲ ਕਰ ਲਈ ਨਾ, ਸੰਭਾਲ ਘੱਟ ਕਰੀ ਆ ਕਿਸੇ ਭਰਾ ਨੇ।
ਹਾਂਜੀ ਹਾਂਜੀ।
ਤੋਰੋ ਜੀ ਖੋਲ ਕੇ ਇਹਨੂੰ ਵੀ। ਇਹਦਾ ਕਿਹੜਾ ਸੂਆ ਬਾਈ?
ਇਹਦਾ ਦੂਜਾ ਜੀ।
ਦੂਜਾ ਸੂਆ, ਥੋੜੀ ਘੱਟ ਸੰਭਾਲ ਚ ਆਈ ਆ।
ਹਾਂ, ਘੱਟ ਕੀਤੀ ਹੋਈ ਜੀ।
ਜੇ ਗੱਲ ਕਰ ਲਈਏ ਢਾਂਚੇ ਦੀ ਚੰਗੇ ਦੀ ਆ,
ਢਾਂਚੇ ਦੀ ਬੇਲ ਬੂਲ ਦੇਖੋ ਜੀ, ਪਿੱਛੋਂ ਟੈਂਪੂ 'ਚ ਲੱਗਦੀ ਆਈ ਹੈ, ਪਿੱਛੋਂ ਰਗੜੀ ਹੋਈ ਆ, ਦੇਖੋ ਇੰਨੀ ਬੇਲ ਲੰਬੀ ਹੈ।
ਲੰਬੀ ਚੰਗੀ ਆ ਬੱਚੀ,
ਹਾਂ, ਬਣਦੀ ਬੁਣਦੀ ਬਹੁਤ ਆ ਜੀ ਥੱਲੋਂ ਇਹ।
ਕੱਦ ਵੀ ਚੰਗਾ।
ਹਾਂ, ਕੱਦ ਵੀ ਚੰਗਾ ਜੀ।
ਕਿੰਨੇ ਕੁ ਦਿਨ ਪੈਂਡਿੰਗ ਨੇ ਬਾਈ ਦੇ?
ਇਹ ਲੈ ਜੂ ਜੀ, ਹਫਤੇ ਤੋਂ ਉੱਪਰ ਹੀ ਲੈ ਜੂ ਜੀ ਇਹ।
ਤਕਰੀਬਨ ਇਹ ਲਿਜਾ ਸਕਦੀ ਆ ਮੇਰੇ ਆਈਡੀਏ ਨਾਲ ਵੀ 12 ਤੋਂ 14 ਦਿਨ।
ਹਾਂ ਹਾਂ, ਲੈ ਜੂ ਜੀ, ਲੈ ਜੂ।
ਹਾਂ, 12 ਤੋਂ 14 ਦਿਨ ਲਿਜਾ ਸਕਦੀ ਆ।
ਬਾਕੀ ਇਹਦੇ ਟੀਕਾ ਲੱਗਾ ਹੈ 15 16 16 ਆ, ਚਾਹੀਦੀ ਆ ਟੋਕਨ ਹੈਗਾ, ਐਪ ਤੋਂ ਕੱਢ ਕੇ ਦੇਖ ਲੈ ਬੰਦਾ ਇਹਦੇ।
ਸਰਚ ਮਾਰ ਲਈ
ਹਾਂ, ਸਰਚ ਮਾਰ ਲੈ ਜੀ, ਇਹਦੇ ਵੀ ਟੀਕਾ ਬਹੁਤ ਟੌਪ ਦਾ ਲੱਗਿਆ ਹੋਇਆ। ਜੇ ਵੱਛੀ ਦੇਤੀ ਨਜ਼ਾਰਾ ਲਿਆ ਦੂ ਇਹ ਵੀ।
ਇਹ, ਠੀਕ ਹੈ ਗੱਲ। ਹਾਂ,
ਦੁੱਧ ਇਹ ਵੀ 14 15 14 ਲੀਟਰ ਆਰਾਮ ਨਾਲ ਕੱਢੋ ਜੀ ਹੱਸ ਕੇ।
ਸੀਮਨ ਬਾਈ ਕਹਿੰਦਾ ਚੰਗਾ ਲੱਗਿਆ।
ਹਾਂ
ਇਹ ਆ ਗਈ ਬਲੈਕ ਕਲਰ ਦੇ ਵਿੱਚ ਜਰਸੀ, ਕੱਦ ਕਾਠ ਚੰਗਾ, ਪੇਟ ਵਾਲੀ ਵੱਛੀ ਆ, ਥੋੜੀ ਸੰਭਾਲ ਜ਼ਰੂਰ ਘੱਟ ਹੋਈ ਹੋਈ ਆ।
ਹਾਂ, ਚਾਰੂ ਬਹੁਤ ਆ ਜੀ, ਬਹੁਤ ਚਾਰੂ ਆ ਜੀ।
ਤੇ ਬਾਕੀ ਬਾਈ ਕਹਿੰਦਾ ਖਾਣ ਪੀਣ ਦੀ ਖੁੱਲੀ ਆ। ਇਹਦੇ ਅੱਜ ਕਿੰਨੇ ਪੈਸੇ ਲੈ ਲਾਂਗੇ ਸਾਂਭ ਸੂਮ ਵਾਲੀ ਛੱਡ ਕੇ?
ਅੱਜ ਇਹਦਾ 40 ਚੋਂ ਮਾਨਤਾਨ ਕਰ ਦਾਂਗੇ ਜੀ।
40 ਚੋਂ।
ਹਾਂਜੀ
ਇਹਦਾ ਵੀ 40 ਆ ਤੇ ਉਹ ਲਾਸਟ ਵਾਲੀ ਜਰਸੀ ਦਾ ਵੀ 40 ਆ।
ਹਾਂਜੀ,
ਜੋੜਾ ਕਿੰਨੇ ਦਾ ਦੇ ਦਾਂਗੇ ਇਹ ਆਪਾਂ?
ਜੋੜੇ 'ਚ ਆਪਾਂ ਮਾਨਤਾਨ ਕਰ ਦਾਂਗੇ ਜੀ ਖੁੱਲਾ।
80 ਹੋ ਗਿਆ ਜੋੜੇ ਦਾ।
ਹਾਂਜੀ, 80 ਹੋ ਗਿਆ ਜੀ।
ਕਿੰਨਾ ਕੁ ਮਾਨਤਾਨ ਹੋਊਗਾ?
ਹਾਂ, 3-4 ਹਜ਼ਾਰ ਰੁਪਈਆ ਕਰ ਦਾਂਗੇ ਜੀ।
5000 ਡਾ ਦਾਂਗੇ, 75 ਦਾ ਜੋੜਾ ਦੇ ਦਾਂਗੇ।
ਹੋਰ ਦੱਸੋ। ਹਾਂ, 75 ਤੋਂ ਥੱਲੇ ਬਸ ਛੋਟ ਛੱਪਾ ਹੀ ਕਰਾਂਗੇ, 100-100 ਰੁਪਈਆ ਬਸ 75।
ਠੀਕ ਹੈ ਗੱਲ, ਠੀਕ ਹੈ, ਠੀਕ ਹੈ। ਆ 75 ਦਾ ਜੋੜਾ ਮਿਲੂ, ਇੱਕ ਤਾਂ ਇਹ ਵੱਛੀ ਮਿਲੂਗੀ ਤੇ ਇੱਕ ਗੈਰੀ ਲਿਆ ਕੈਮਰਾ, ਉਹ ਤਾਜੀ ਸੂਈ ਪਿਓਰ ਜਰਸੀ, ਦੂਜਾ ਸੂਆ ਲਾਸਟ ਵਾਲੀ ਇੱਕ ਮਿਲੂਗੀ, ਉਹ ਜੋੜਾ ਮਿਲੂ 75 ਦਾ, ਕੱਲੀ ਕੱਲੀ ਮਿਲੂਗੀ 40 ਦੀ।
ਹਾਂ ਹਾਂ ਹਾਂਜੀ। ਚਾਹੇ ਦੀ ਵੀਰ ਕੋਈ ਪਹੁੰਚ ਕਰਾ ਲੇ, 5000 ਰੁਪਈਆ ਸਮਝ ਕਿਰਾਇਆ ਲਾ ਲੇ ਉੱਪਰਲਾ, 80,000 ਪਾ ਕੇ ਪੂਰਾ ਚਾਹੀਦੀ।
ਠੀਕ ਹੈ। ਤੇ ਮਾਰੀ ਗੈਰੀ ਫੇਸ ਤੇ, ਫੇਸ ਤੇ ਮਾਰੀ ਕੈਮਰਾ ਇੱਥੋਂ, ਆ ਇੱਥੋਂ ਇਹਦੇ ਫੇਸ ਤੇ ਮਾਰ।
ਹਾਂ
ਸੀਮਨ ਚੰਗਾ ਲੱਗਿਆ, ਉਹ ਬਾਈ ਕਹਿੰਦਾ ਐਪ 'ਚ ਚਾਹੇ ਸਰਚ ਕਰ ਲਿਓ, ਐਪ ਵੀ ਤੁਹਾਨੂੰ ਦੱਸ ਦੂਗਾ।
ਹਾਂ, ਠੰਡੀ ਸੀਲ ਬਹੁਤ ਹੈ ਜੀ, ਬਣਦੀ ਬੁਣਦੀ ਇਹ ਵੀ ਥੱਲੋਂ ਬਹੁਤ ਹੈ, ਇੰਨੀ ਠੰਡੀ ਸੀਲ ਹੈ ਜਿਵੇਂ ਮਰਜ਼ੀ ਥੱਲੇ ਬੈਠੇ ਰਹੋ।
ਤੇ
ਥਣ ਥੁਣ ਤਾਂ ਬਹੁਤ ਨੰਬਰ 99152 ਜੀ, 98620 ਜੀ।
ਨੰਬਰ ਬੋਲਿਓ ਜੀ ਆਪਣਾ। ਹਾਂਜੀ, 99152 98620। ਕੋਈ ਹੋਰ ਨੰਬਰ?
ਹਾਂਜੀ, 19479 74183 ਜੀ।
ਹਾਂਜੀ, ਪਿੰਡ ਬਧੇਸ਼ਾ, ਤਹਿਸੀਲ ਤੇ ਜ਼ਿਲ੍ਹਾ ਮਲੇਰਕੋਟਲਾ।
ਹਾਂ, ਖਾਨ ਮਲੇਰਕੋਟਲਾ ਖਾਨਪੁਰ ਮੰਡੀਆਂ ਦੇ ਕੋਲ ਹੈ ਜੀ, ਬਿਲਕੁਲ ਪਿੰਡ ਆ।
ਠੀਕ ਹੈ ਜੀ,
ਇੱਕੋ ਵਜ਼ੀਰਪੁਰ ਵਿਦੇਸ਼ ਹੈ, ਇਹ ਆਪਣਾ ਇੱਧਰਲਾ ਮਲੇਰਕੋਟਲਾ ਜਿਹੜਾ ਕੋਲ ਹੈ, ਖੰਨੇ ਰੋਡ ਤੇ।
ਜਿਹੜਾ ਖੰਨਾ ਰੋਡ ਤੇ ਆ।
ਹਾਂਜੀ।
ਬਾਕੀ ਨੰਬਰ ਸੱਜਣੋਂ ਬਾਈ ਦੇ ਸਕਰੀਨ ਤੇ ਚਲਾ ਦੂੰਗਾ। ਇਹਨਾਂ ਚੋਂ ਜਿਹੜੀ ਵੀ ਵੱਛੀ ਤੁਹਾਡੇ ਪਸੰਦ ਆਊਗੀ, ayershayr ਆਵੇ, ਜਰਸੀ ਆਵੇ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।